ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਆਪਣੇ ਚਰਨ ਕਮਲਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਆ। ਹੇ ਸੱਚੇ ਪਾਤਸ਼ਾਹ, ਜੇ ਤੁਠੇ ਹੋ ਤਾਂ ਕਿਰਪਾ ਕਰੋ, ਨਾਮ ਦੀਆਂ ਦਾਤਾਂ ਬਖਸ਼ੋ, ਆਪਣੀ ਗੁਰਬਾਣੀ ਦੀ ਕਥਾ ਆਪ ਕਰਾਣੀ ਕਰੋ। ਹੇ ਸੱਚੇ ਪਿਤਾ ਵਾਹਿਗੁਰੂ, ਸਾਡੇ ਵਿੱਚ ਕੋਈ ਬਲ ਨਹੀਂ, ਕੋਈ ਤਾਕਤ ਨਹੀਂ ਕਿ ਅਸੀਂ ਆਪ ਜੀ ਦੀ ਗੁਰਬਾਣੀ ਦੀ ਕਥਾ ਕਰ ਸਕੀਏ। ਤੁਸੀਂ ਕਿਰਪਾ ਕਰੋ, ਆਪਣੀ ਗੁਰਬਾਣੀ ਦੀ ਕਥਾ ਆਪ ਕਰਾਣੀ ਕਰੋ ਜੀ। ਸੁਣੈ ਸਦਾ ਗੁਣਾ ਕੇ ਗਾ, ਸੁਣੈ ਸ਼ੇਖ ਪੀਰ ਪਾਤਸ਼ਾਹ, ਸੁਣੈ ਅੰਧੇ ਪਾਵੈ ਰਾਹ, ਸੁਣੈ ਹਾਥ ਹੋਵੈ ਅਸਗਾਹ, ਨਾਨਕ ਭਗਤਾ ਸਦਾ ਵਿਗਾਸ। ਸੁਣੈ ਦੂਖ ਪਾਪ ਕਾ ਨਾਸ। ਗੁਰੂ ਪਿਆਰਿਓ, ਮੇਰੇ ਸਤਿਗੁਰ ਫਰਮਾਉਂਦੇ ਨੇ ਕਿ ਅਕਾਲ ਪੁਰਖ ਦੇ ਨਾਮ ਵਿੱਚ ਸੁਰਤ ਜੋੜਨ ਵਾਲੇ ਭਗਤ ਜਨਾਂ ਦੇ ਹਿਰਦੇ ਵਿੱਚ ਸਦਾ ਖਿੜਾਓ ਬਣਿਆ ਰਹਿੰਦਾ ਹੈ, ਕਿਉਂਕਿ ਅਕਾਲ ਪੁਰਖ ਦਾ ਨਾਮ ਸੁਣਨ ਨਾਲ ਮਨੁੱਖ ਦੇ ਅੰਦਰੋਂ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਏ।
ਅਕਾਲ ਪੁਰਖ ਦੇ ਨਾਮ ਵਿੱਚ ਸੁਰਤ ਜੋੜਨ ਨਾਲ ਸਧਾਰਨ ਮਨੁੱਖ ਵੀ ਬੇਅੰਤ ਗੁਣਾਂ ਦੇ ਮਾਲਕ ਬਣ ਜਾਂਦੇ ਨੇ, ਬੇਅੰਤ ਗੁਣਾਂ ਦੀ ਸੂਝ ਵਾਲੇ ਹੋ ਜਾਂਦੇ ਨੇ। ਗੁਰੂ ਪਿਆਰਿਓ, ਸ਼ੇਖ, ਪੀਰ ਤੇ ਪਾਤਸ਼ਾਹਾਂ ਦੀ ਪਦਵੀ ਪਾ ਲੈਂਦੇ। ਇਹ ਨਾਮ ਸੁਣਨ ਦੀ ਹੀ ਬਰਕਤ ਹੈ ਕਿ ਅੰਨ੍ਹੇ ਗਿਆਨਹੀਣ ਮਨੁੱਖ ਵੀ ਅਕਾਲ ਪੁਰਖ ਨੂੰ ਮਿਲਣ ਦਾ ਰਸਤਾ ਲੱਭ ਲੈਂਦੇ। ਅਕਾਲ ਪੁਰਖ ਦੇ ਨਾਮ ਵਿੱਚ ਜੁੜਨ ਦਾ ਸਦਕਾ ਇਸ ਡੂੰਘੇ ਸੰਸਾਰ ਸਮੁੰਦਰ ਦੀ ਅਸਲੀਅਤ ਉਹਨਾਂ ਦੇ ਸਮਝ ਵਿੱਚ ਆ ਜਾਂਦੀ ਹੈ। ਜਿਉਂ-ਜਿਉਂ ਸੁਰਤ ਨਾਮ ਵਿੱਚ ਜੁੜਦੀ ਹੈ, ਗੁਰੂ ਪਿਆਰਿਓ, ਮਨੁੱਖ ਰੱਬੀ ਗੁਣਾਂ ਦਾ ਸਮੁੰਦਰ ਵਿੱਚ ਚੁੱਭੀ ਲਾਉਂਦਾ ਏ ਔਰ ਸੰਸਾਰ ਅਥਾਹ ਸਮੁੰਦਰ ਹੈ, ਜਿੱਥੇ ਰੱਬ ਨਾਲੋਂ ਵਿਛੜਿਆ ਹੋਇਆ ਬੰਦਾ ਜੀਵ ਅੰਨ੍ਹਿਆਂ ਵਾਂਗ ਹੱਥ ਪੈਰ ਮਾਰਦਾ ਏ, ਪਰ ਨਾਮ ਵਿੱਚ ਜੁੜਿਆ ਜੀਵ ਜੀਵਨ ਦਾ ਸਹੀ ਰਾਹ ਲੱਭ ਲੈਂਦਾ ਏ। ਗੁਰੂ ਪਿਆਰਿਓ, ਸਤਿਗੁਰ ਫਰਮਾਉਂਦੇ ਨੇ ਕਿ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਸੁਣਦਾ ਏ ਔਰ ਹਿਰਦੇ ਵਿੱਚ ਵਸਾਉਂਦਾ ਏ ਔਰ ਸਵਾਸ ਸਵਾਸ ਕਮਾਉਂਦਾ ਏ, ਉਸ ਮਨੁੱਖ ਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ ਔਰ ਉਸ ਮਨੁੱਖ ਦੇ ਕੋਲੋਂ ਵਿਕਾਰਾਂ ਦੀ ਵਿਕਾਰਾਂ ਦੀ ਦੁਰਗੰਧੀ ਲੱਖਾਂ ਕੋਹਾਂ ਪਰੇ ਰਹਿੰਦੀ ਹੈ, ਕਿਉਂਕਿ ਉਨ ਗੁਰੂ ਦੇ ਪਿਆਰਿਆਂ ਦੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦੀ ਖੁਸ਼ਬੂ ਰਹਿੰਦੀ ਹੈ। ਗੁਰੂ ਪਿਆਰਿਓ, ਸਰੀਰ ਦੇ ਤਲ ਤੇ ਮਹਾਨਤਾ ਇਸ ਗੱਲ ਦੀ ਹੈ ਕਿ ਮੂੰਹ ਦੇ ਰਾਹੀਂ ਸਰੀਰ ਵਿੱਚ ਭੋਜਨ ਪ੍ਰਵੇਸ਼ ਲਾਜ਼ਮੀ ਕਰੇ। ਮੂੰਹ ਦੇ ਵਿੱਚ ਪਾਈ ਹੋਈ ਵਸਤੂ ਜਾਂ ਮੂੰਹ ਦੇ ਵਿੱਚ ਪਾਈ ਹੋਈ ਭੋਜਨ ਦੀ ਬੁਰਕੀ ਜੇ ਇੱਕਦਮ ਉਲਟੀ ਹੋ ਜਾਏ ਔਰ ਭਾਵ ਜੇ ਭੋਜਨ ਅੰਦਰ ਗਿਆ ਹੀ ਨਹੀਂ ਜਾਂ ਭੋਜਨ ਪਚਿਆ ਹੀ ਨਹੀਂ ਜਾਂ ਭੋਜਨ ਉਲਟੀ ਕਰਕੇ ਬਾਹਰ ਨਿਕਲ ਗਿਆ ਔਰ ਸਰੀਰ ਦਾ ਕਾਇਮ ਰਹਿਣਾ ਜਾਂ ਜਿਉਂਦਾ ਰਹਿਣਾ ਔਖਾ ਹੋ ਜਾਵੇ। ਇਸ ਲਈ ਤਮਾਮ ਕਿਸਮ ਦਾ ਭੋਜਨ, ਅੰਨ ਜਲ ਮੂੰਹ ਦੇ ਰਾਹੀਂ ਸਰੀਰ ਦੇ ਅੰਦਰ ਪ੍ਰਵੇਸ਼ ਕਰਦਾ, ਜੋ ਸਰੀਰ ਵਿੱਚ ਜਾ ਕੇ ਮਿੱਝ, ਮਾਸ, ਹੱਡੀਆਂ, ਖੂਨ ਤੇ ਦਿਮਾਗ ਦੀ ਸ਼ਕਤੀ ਬਣਦਾ ਹੈ। ਗੁਰੂ ਦਾ ਸ਼ਬਦ, ਪਰਮਾਤਮਾ ਦਾ ਨਾਮ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰਦਾ ਹੈ, ਜੋ ਦੈਵੀ ਸੰਪਦਾ ਬਣਦਾ ਹੈ, ਅਧਿਆਤਮਕ ਗੁਣ ਬਣਦਾ ਹੈ ਔਰ ਪਰਮ ਆਨੰਦ ਬਣਦਾ ਹੈ। ਗੁਰੂ ਪਿਆਰਿਓ, ਰੂਹਾਨੀ ਸ਼ਕਤੀ ਬਣਦਾ ਹੈ। ਭੋਜਨ ਦੀ ਬੁਰਕੀ ਸਹਿਜੇ ਅੰਦਰ ਚਲੀ ਜਾਂਦੀ ਹੈ, ਪਰ ਪਰਮਾਤਮਾ ਦਾ ਨਾਮ, ਗੁਰੂ ਦਾ ਸ਼ਬਦ ਸਹਿਜੇ ਅੰਦਰ ਪ੍ਰਵੇਸ਼ ਕਰਨਾ ਔਖਾ ਹੋਵੇਗਾ। ਇਸ ਲਈ ਧਾਰਮਿਕ ਸਾਧਨਾ ਕਰਨੀ ਪਵੇਗੀ, ਧਿਆਨ ਸਾਧਨਾ ਕਰਨੀ ਪਵੇਗੀ। ਧਿਆਨ ਫਿਰ ਕਿੱਥੇ ਟਿਕਾਈਏ? ਇਸ ਲਈ ਮੇਰੇ ਸਤਿਗੁਰ ਆਖਦੇ ਨੇ, ਧਿਆਨ ਸੁਣਨ ਵਿੱਚ ਟਿਕਾਣਾ ਏ, ਧਿਆਨ ਸ਼ਬਦ ਵਿੱਚ ਟਿਕਾਣਾ ਏ। ਇੰਨੀ ਗੱਲ ਤਾਂ ਸਪਸ਼ਟ ਹੈ ਕਿ ਧਿਆਨ ਦੀ ਪਰਬਲ ਸ਼ਕਤੀ ਮਨੁੱਖ ਦੇ ਕੋਲ ਹੈ ਤੇ ਧਿਆਨ ਜਿਸ ਪਾਸੇ ਜਾਵੇਗਾ, ਮਨੁੱਖ ਦੀ ਤਮਾਮ ਸ਼ਕਤੀ ਧਿਆਨ ਦੇ ਰਾਹੀਂ ਉਸੇ ਪਾਸੇ ਗਮਨ ਕਰੇਗੀ। ਜਿੱਥੇ ਸਾਡਾ ਧਿਆਨ ਹੈ ਗੁਰੂ ਪਿਆਰਿਓ, ਸਾਡੀ ਜੀਵਨ ਸ਼ਕਤੀ ਉਸੇ ਪਾਸੇ ਜਾ ਰਹੀ ਹੈ। ਜੇ ਸੰਸਾਰ ਦੇ ਕਿਸੇ ਖਿੱਤੇ ਵਿੱਚ, ਕਿਸੇ ਵਸਤੂ ਵਿੱਚ, ਕਿਸੇ ਰੰਗ, ਕਿਸੇ ਰੂਪ ਵਿੱਚ ਸਾਡਾ ਧਿਆਨ ਹੈ, ਤਾਂ ਸਾਡੀ ਸ਼ਕਤੀ ਉਸੇ ਪਾਸੇ ਗਮਨ ਕਰ ਰਹੀ ਹੈ। ਇਸ ਲਈ ਅਸੀਂ ਸਹਿਜੇ ਸਹਿਜੇ ਸ਼ਕਤੀਹੀਨ ਹੋ ਰਹੇ ਹਾਂ, ਸ਼ਕਤੀ ਤੋਂ ਖਾਲੀ ਹੋ ਰਹੇ ਹਾਂ। ਇੱਕੋ ਇੱਕ ਗੁਰੂ ਪਿਆਰਿਓ ਪਰਮਾਤਮਾ ਦਾ ਨਾਮ ਹੈ, ਅਗਰ ਉਸ ਵਿੱਚ ਸਾਡਾ ਧਿਆਨ ਜੁੜੇ ਤਾਂ ਸ਼ਕਤੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤਾਕਤ ਮਿਲਣੀ ਸ਼ੁਰੂ ਹੋ ਜਾਂਦੀ ਹੈ। ਇਸ ਵਿੱਚ ਮਨੁੱਖ ਦੀ ਸੱਤਿਆ ਖਤਮ ਨਹੀਂ ਹੁੰਦੀ, ਬਲਕਿ ਧਿਆਨ ਦੇ ਆਸਰੇ ਤੇ ਸੱਤਿਆ ਮਿਲਣੀ ਸ਼ੁਰੂ ਹੋ ਜਾਂਦੀ ਹੈ। ਦੈਵੀ ਸੰਪਦਾ ਦੇ ਉਸ ਦੇ ਉਸ ਮਨੁੱਖ ਦੇ ਅੰਦਰ ਅੰਬਾਰ ਲੱਗ ਜਾਂਦੇ ਨੇ ਜੋ ਧਿਆਨ ਨਾਲ ਸੁਣਦਾ ਹੈ। ਗੁਰੂ ਪਿਆਰਿਓ, ਇੰਜ ਕਹੀਏ ਕਿ ਸੁਣਨਾ ਹੀ ਧਿਆਨ ਨੇ, ਕੰਨਾਂ ਨੇ ਨਹੀਂ ਸੁਣਨਾ। ਜੇ ਮਨੁੱਖ ਆਪਣਾ ਧਿਆਨ ਆਪਣੀਆਂ ਅੱਖਾਂ ਦੇ ਨਾਲ ਨਾ ਰੱਖ ਸਕੇ, ਸ਼ਾਇਦ ਆਪਣੇ ਘਰ ਵੀ ਨਹੀਂ ਜਾ ਸਕਦਾ, ਸ਼ਾਇਦ ਆਪਣੇ ਘਰ ਵੀ ਨਹੀਂ ਪਹੁੰਚ ਸਕਦਾ, ਕਿਉਂਕਿ ਐਸਾ ਅਕਸਰ ਦੇਖਿਆ ਗਿਆ ਹੈ ਕਿ ਮਨੁੱਖ ਆਪਣੇ ਘਰ ਦੇ ਅੱਗਿਓਂ ਕਈ ਵਾਰ ਲੰਘ ਜਾਂਦਾ ਹੈ। ਕਈ ਵਾਰ ਮਨੁੱਖ ਆਪਣੇ ਘਰ ਦੇ ਅੱਗਿਓਂ ਲੰਘ ਜਾਂਦਾ ਹੈ ਔਰ ਪਹੁੰਚਣਾ ਉਸਨੇ ਆਪਣੇ ਘਰ ਵਿੱਚ ਸੀ, ਅੱਗੇ ਜਾ ਕੇ ਉਸਨੂੰ ਖਿਆਲ ਆਉਂਦਾ ਕਿ ਘਰ ਤਾਂ ਮੈਂ ਪਿੱਛੇ ਛੱਡ ਆਇਆ। ਅੱਖਾਂ ਤਾਂ ਵੇਖ ਰਹੀਆਂ ਸਨ, ਪਰ ਅੱਖਾਂ ਨਾਲ ਧਿਆਨ ਨਹੀਂ ਸੀ, ਇਸ ਵਾਸਤੇ ਆਪਣੇ ਘਰ ਨਹੀਂ ਪਹੁੰਚ ਸਕਿਆ। ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ, ਔਰ ਉਹ ਉਹ ਬੋਲਦਿਆਂ ਬੋਲਦਿਆਂ ਔਰ ਅਚਨਚੇਤ ਸਰੋਤੇ ਨੂੰ ਪੁੱਛਦਾ ਹੈ ਕਿ ਹੁਣੇ ਮੈਂ ਕੀ ਆਖਿਆ? ਤੇ ਅਗਲਾ ਕਹਿੰਦਾ ਹੈ ਕਿ ਭਾਈ, ਬੋਲ ਤਾਂ ਤੂੰ ਰਿਹਾ ਏ, ਬੋਲ ਤਾਂ ਤੂੰ ਖੁਦ ਰਿਹਾ ਏ, ਫਿਰ ਮੇਰੇ ਕੋਲੋਂ ਕਿਉਂ ਪੁੱਛਦਾ ਏ? ਉਹ ਬੰਦਾ ਕਹਿੰਦਾ, ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਜੇ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਤਾਂ ਬੋਲ ਕੀ ਬੋਲੇ ਨੇ ਕੁਝ ਵੀ ਨਹੀਂ ਪਤਾ ਚੱਲੇਗਾ। ਜੇ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ, ਅੱਖਾਂ ਦੇ ਨਾਲ ਨਹੀਂ ਹੈ, ਤਾਂ ਆਪਣਾ ਘਰ ਵਿੱਚ ਪਹੁੰਚਣਾ ਵੀ ਤਾਂ ਆਪਣੇ ਘਰ ਵਿੱਚ ਪਹੁੰਚਣਾ ਵੀ ਬਹੁਤ ਔਖਾ ਹੋ ਜਾਵੇਗਾ। ਅਗਰ ਕੋਈ ਉੱਚੀ ਉੱਚੀ ਬੋਲ ਰਿਹਾ ਹੈ ਔਰ ਸਾਡਾ ਧਿਆਨ ਕਿਸੇ ਹੋਰ ਪਾਸੇ ਹੈ ਤਾਂ ਅਸੀਂ ਸੁਣ ਨਹੀਂ ਸਕਾਂਗੇ। ਓਮ ਓਮ ਕਹਿਣ ਵਾਲੇ ਜਾਂ ਰਾਮ ਰਾਮ ਕਹਿਣ ਵਾਲੇ ਜਾਂ ਵਾਹਿਗੁਰੂ ਵਾਹਿਗੁਰੂ ਕਹਿਣ ਵਾਲੇ ਤਾਂ ਬਹੁਤ ਨੇ ਗੁਰੂ ਪਿਆਰਿਓ, ਪਰ ਸੁਣਨ ਵਾਲੇ ਕੋਈ ਵਿਰਲੇ ਨੇ, ਬਹੁਤ ਥੋੜੇ ਨੇ। ਹਜ਼ਾਰਾਂ ਸਰੋਤਿਆਂ ਦੇ ਇਕੱਠ ਵਿੱਚੋਂ ਉਂਗਲੀਆਂ ਤੇ ਗਿਣੇ ਜਾਣ ਵਾਲੇ ਉਹ ਸਰੋਤੇ ਨੇ ਜੋ ਵਾਕਿਆ ਹੀ ਗੁਰੂ ਦੇ ਸ਼ਬਦ ਨੂੰ ਸੁਣਦੇ ਨੇ। ਗੁਰੂ ਪਿਆਰਿਓ, ਸੁਣਨ ਵਾਲਾ ਇੰਨਾ ਪਵਿੱਤਰ ਹੋ ਜਾਂਦਾ ਹੈ ਕਿ ਅਠਾਹਠ ਤੀਰਥ ਉਸ ਤੋਂ ਸਦਕੇ ਕੀਤੇ ਜਾ ਸਕਦੇ ਨੇ, ਉਸ ਤੋਂ ਕੁਰਬਾਨ ਕੀਤੇ ਜਾ ਸਕਦੇ ਨੇ। ਸੁਣਨ ਵਾਲੇ ਦੇ ਅੰਦਰ ਮਹਾਨ ਪਵਿੱਤਰਤਾ ਦਾ ਜਨਮ ਹੁੰਦਾ ਹੈ, ਉਹਦੇ ਸਾਰੇ ਪਾਪ ਨਾਸ ਹੋ ਜਾਂਦੇ ਨੇ ਗੁਰੂ ਪਿਆਰਿਓ, ਉਹਦੇ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਜਿਹੜਾ ਬੰਦਾ ਪਰਮਾਤਮਾ ਦਾ ਨਾਮ ਸੁਣਦਾ ਔਰ ਧਿਆਨ ਨਾਲ ਸੁਣਦਾ, ਕਿਉਂਕਿ ਸੁਣਨਾ ਹੀ ਧਿਆਨ ਨੇ ਹੈ, ਕੰਨਾਂ ਨੇ ਨਹੀਂ ਸੁਣਨਾ। ਕੰਨ ਤੇ ਮੌਜੂਦ ਨੇ, ਖੁੱਲੇ ਨੇ, ਅਗਰ ਧਿਆਨ ਨਹੀਂ, ਸੁਣਨ ਦੀ ਸਮਰੱਥਾ ਖੋ ਬੈਠਣਗੇ, ਕੰਨ ਨਹੀਂ ਸੁਣ ਸਕਣਗੇ ਗੁਰੂ ਪਿਆਰਿਓ, ਕਿਉਂਕਿ ਧਿਆਨ ਨੇ ਹੀ ਸੁਣਨਾ ਏ। ਜਦੋਂ ਕੋਈ ਪ੍ਰਮਾਤਮਾ ਦੇ ਨਾਮ ਵਿੱਚ ਧਿਆਨ ਜੋੜਦਾ ਏ ਤਾਂ ਸਤਿਗੁਰ ਫਰਮਾਉਂਦੇ ਨੇ, ਸੁਣੈ ਸਰਾ ਗੁਣਾ ਕੇ ਗਾਹ, ਉਹ ਗੁਣਾਂ ਦਾ ਸਾਗਰ ਬਣ ਜਾਂਦਾ ਏ, ਉਹ ਛਪੜੀ ਨਹੀਂ ਰਹਿੰਦਾ। ਜਾਂ ਦੋ ਚਾਰ ਗੁਣ ਉਸਦੇ ਕੋਲ ਨਹੀਂ ਹੋਣਗੇ, ਗੁਣਾਂ ਦਾ ਉਹ ਸਾਗਰ ਹੋਵੇਗਾ। ਜਿਸ ਤਰ੍ਹਾਂ ਸਾਗਰ ਦਾ ਪਾਣੀ ਤੋਲਿਆ ਨਹੀਂ ਜਾ ਸਕਦਾ, ਨਾਮ ਸੁਣਨ ਵਾਲੇ ਮਨੁੱਖ ਦੇ ਗੁਣ ਵੀ ਗਿਣੇ ਨਹੀਂ ਜਾ ਸਕਦੇ, ਤੋਲੇ ਨਹੀਂ ਜਾ ਸਕਦੇ। ਜਿਸ ਮਨੁੱਖ ਦਾ ਧਿਆਨ ਨਾਮ ਵਿੱਚ, ਪਰਮਾਤਮਾ ਦੀ ਬਖਸ਼ਿਸ਼ ਨਾਲ ਅਨੰਤ ਗੁਣ ਉਸ ਦੇ ਅੰਦਰ ਪੈਦਾ ਹੋਣਗੇ, ਅਨੰਤ ਗੁਣਾਂ ਦਾ ਉਹ ਮਾਲਕ ਬਣ ਜਾਂਦਾ ਏ। ਗੁਰੂ ਪਿਆਰਿਓ, ਮੇਰੇ ਸਤਿਗੁਰ ਫਰਮਾਉਂਦੇ ਨੇ, ਸੁਣੈ ਸੇਖ ਪੀਰ ਪਾਤਸ਼ਾਹ। ਸਤਿਗੁਰ ਕਹਿੰਦੇ ਨੇ ਕਿ ਜੋ ਮਨੁੱਖ ਪਰਮਾਤਮਾ ਦਾ ਨਾਮ ਸੁਣਦਾ ਏ, ਉਹ ਸ਼ੇਖ ਬਣ ਜਾਂਦਾ ਏ। ਅਰਬੀ ਵਿੱਚ ਸ਼ੇਖ ਦਾ ਮਤਲਬ ਹੈ ਮੁਖੀ, ਸਿਰਮੌਰ, ਸਰਦਾਰ, ਖਾਸ ਅਹਿਮੀਅਤ ਰੱਖਣ ਵਾਲਾ ਮਨੁੱਖ। ਇਸ ਲਈ ਮੇਰੇ ਸਤਿਗੁਰ ਕਹਿੰਦੇ ਨੇ ਕਿ ਜੋ ਮਨੁੱਖ ਪਰਮਾਤਮਾ ਦਾ ਨਾਮ ਸੁਣਦਾ ਏ, ਉਹ ਸ਼ੇਖ ਬਣ ਜਾਂਦਾ ਏ, ਮੁਖੀ ਬਣ ਜਾਂਦਾ ਏ, ਮਹਾਨ ਹੋ ਜਾਂਦਾ ਏ, ਉੱਚੀ ਪਦਵੀ ਦਾ ਮਾਲਕ ਬਣ ਜਾਂਦਾ ਏ। ਗੁਰੂ ਪਿਆਰਿਓ, ਉਹ ਫਕੀਰ ਬਣ ਜਾਂਦਾ ਏ, ਉਹ ਪੀਰਾਂ ਦਾ ਪੀਰ ਬਣ ਜਾਂਦਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਔਰ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਏ। ਪ੍ਰਾਚੀਨ ਸਮੇਂ ਵਿੱਚ ਰਾਜਾ ਸ਼ਬਦ ਸਿਰਫ ਤਾਂ ਸਿਰਫ ਸੰਤਾਂ ਵਾਸਤੇ ਵਰਤਿਆ ਜਾਂਦਾ ਸੀ, ਔਰ ਜਿਸ ਦਾ ਮਤਲਬ ਹੈ ਜੋ ਰੱਜਿਆ ਹੋਇਆ ਹੈ, ਜੋ ਤ੍ਰਿਪਤ ਹੈ, ਜਿਸ ਦੇ ਅੰਦਰ ਕੋਈ ਭੁੱਖ ਨਹੀਂ ਰਹਿ ਜਾਂਦੀ, ਕਿਉਂਕਿ ਭੁੱਖ ਤਾਂ ਦੁੱਖ ਨੂੰ ਜਨਮ ਦਿੰਦੀ ਹੈ, ਔਰ ਜਿਸ ਵਸਤੂ ਦੀ ਜਿੰਨੀ ਜ਼ਿਆਦਾ ਭੁੱਖ ਹੋਵੇਗੀ, ਉਸ ਦੇ ਅੰਦਰ ਉਨਾ ਹੀ ਦੁੱਖ ਹੋਵੇਗਾ। ਇਸ ਤਰ੍ਹਾਂ ਹੋਰ ਅਨੰਤ ਵਸਤੂਆਂ ਦੀ ਜਿੰਨੀਆਂ ਜ਼ਿਆਦਾ ਭੁੱਖਾਂ ਹੋਣਗੀਆਂ, ਉਨੇ ਹੀ ਵੱਡੇ ਦੁੱਖ ਉਸ ਮਨੁੱਖ ਦੇ ਅੰਦਰ ਹੋਣਗੇ। ਗੁਰੂ ਪਿਆਰਿਓ, ਸੰਤਾਂ ਦੇ ਅੰਦਰ ਕੋਈ ਭੁੱਖ ਹੀ ਨਹੀਂ ਰਹਿ ਜਾਂਦੀ, ਇਸ ਲਈ ਸੰਤ ਨੂੰ ਹੀ ਰਾਜਾ ਆਖਿਆ ਗਿਆ। ਰਾਜਾ ਉਹ ਜੋ ਰੱਜਿਆ ਹੋਇਆ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਦ ਬੰਦੇ ਅੰਦਰ ਭੁੱਖ ਰਹੀ ਹੀ ਨਹੀਂ, ਫਿਰ ਕੋਈ ਦੁੱਖ ਵੀ ਨਹੀਂ ਰਹਿੰਦਾ। ਔਰ ਇਸ ਤਰ੍ਹਾਂ ਸੰਤਾਂ ਦੇ ਅੰਦਰ ਕਿਸੇ ਵੀ ਪ੍ਰਕਾਰ ਦੀ ਕੋਈ ਭੁੱਖ ਨਹੀਂ ਹੁੰਦੀ ਤੇ ਨਾ ਹੀ ਉਹ ਦੁੱਖ ਨੂੰ ਮਹਿਸੂਸ ਕਰਦੇ ਨੇ, ਨਾ ਹੀ ਉਹਨਾਂ ਦੇ ਅੰਦਰ ਕੋਈ ਦੁੱਖ ਹੁੰਦਾ ਹੈ। ਇਸ ਤਰ੍ਹਾਂ ਦੇ ਪੁਰਸ਼ ਨੂੰ ਰਾਜਾ ਆਖਿਆ ਗਿਆ। ਗੁਰੂ ਪਿਆਰਿਓ, ਸੰਤ ਰਾਜੇ ਨੇ, ਇਹ ਤ੍ਰਿਪਤ ਨੇ। ਰਾਜੇ ਦਾ ਮਤਲਬ ਇਹ ਨਹੀਂ ਕਿ ਉਹ ਸਿੰਘਾਸਣ ਤੇ ਬੈਠਾ ਏ। ਰਾਜੇ ਦਾ ਮਤਲਬ ਹੈ ਜੋ ਮਨ ਕਰਕੇ ਤ੍ਰਿਪਤ ਹੈ, ਜੋ ਰੱਜਿਆ ਹੋਇਆ ਏ। ਔਰ ਰੱਜੇ ਹੋਏ ਮਨੁੱਖ ਨੂੰ ਹੀ ਬਾਦਸ਼ਾਹ ਆਖਿਆ ਗਿਆ ਏ, ਰੱਜੇ ਹੋਏ ਮਨੁੱਖ ਨੂੰ ਹੀ ਰਾਜਾ ਆਖਿਆ ਗਿਆ ਏ। ਮੇਰੇ ਸਤਿਗੁਰ ਕਹਿੰਦੇ ਨੇ ਕਿ ਨਾਮ ਤੋਂ ਬਿਨਾ ਕੋਈ ਅੱਜ ਤੱਕ ਰੱਜਿਆ ਨਹੀਂ, ਨਾਮ ਤੋਂ ਬਿਨਾ ਨਾ ਕੋਈ ਅੱਜ ਤੱਕ ਰੱਜਿਆ ਤੇ ਨਾ ਹੀ ਰੱਜ ਸਕਦਾ ਏ। ਭਾਈ ਗੁਰਦਾਸ ਜੀ ਨੇ ਇਸ ਤਰ੍ਹਾਂ ਰਾਜਿਆਂ ਦੀ ਦੈਵੀ ਸੰਪਦਾ ਦਾ ਜ਼ਿਕਰ ਕੀਤਾ। ਗੁਰੂ ਪਿਆਰਿਓ, ਜਿਸ ਤਰ੍ਹਾਂ ਰਾਜੇ ਕੋਲ ਸਿੰਘਾਸਣ ਹੁੰਦਾ ਏ, ਉਹਦੇ ਕੋਲ ਭੰਡਾਰ ਹੁੰਦਾ ਏ, ਉਹਦੇ ਕੋਲ ਆਪਣੀ ਇੱਕ ਰਾਜਧਾਨੀ ਹੁੰਦੀ ਏ, ਉਹਦੇ ਕੋਲ ਆਪਣਾ ਸਾਰਾ ਸਾਜੋ ਸਮਾਨ ਹੁੰਦਾ ਏ। ਹੂਬਹੂ ਭਾਈ ਗੁਰਦਾਸ ਜੀ ਲਿਖਦੇ ਨੇ ਕਿ ਸੰਤ ਜਨ ਜੋ ਅਸਲ ਵਿੱਚ ਰਾਜੇ ਹਨ, ਉਹਨਾਂ ਦਾ ਜ਼ਿਕਰ ਕਰਦੇ ਨੇ ਭਾਈ ਗੁਰਦਾਸ ਜੀ ਕਿ ਜੋ ਰੱਬ ਦਾ ਭਗਤ ਹੁੰਦਾ ਏ, ਜੋ ਪ੍ਰਮਾਤਮਾ ਦਾ ਨਾਮ ਸੁਣਦਾ ਏ, ਉਹ ਐਸਾ ਰਾਜਾ ਬਣਦਾ ਏ, ਉਹ ਬੈਠਦਾ ਏ ਜਤ ਸਤ ਦੇ ਸਿੰਘਾਸਣ ਉੱਤੇ। ਉਸ ਦਾ ਸਿੰਘਾਸਣ ਸੋਨੇ ਚਾਂਦੀ ਦਾ ਨਹੀਂ, ਕਿਸੇ ਹੋਰ ਢੰਗ ਨਾਲ ਸਵਾਰਿਆ ਹੋਇਆ ਨਹੀਂ, ਉਸ ਦਾ ਸਿੰਘਾਸਣ ਨਹੀਂ ਉਸਾਰਿਆ ਹੋਰ ਕਿਸੇ ਢੰਗ ਨਾਲ। ਉਸ ਦਾ ਸਿੰਘਾਸਣ ਤਾਂ ਜੱਤ ਦਾ ਹੁੰਦਾ ਏ, ਉਸ ਦਾ ਸਿੰਘਾਸਣ ਤਾਂ ਸੱਤ ਦਾ ਹੁੰਦਾ ਏ। ਉਹ ਸੱਤ ਦੇ ਆਸਣ ਉੱਤੇ ਬੈਠਦਾ ਏ, ਸੰਤ ਜੱਤ ਦੇ ਆਸਣ ਉੱਤੇ ਬੈਠਦਾ ਏ। ਉਸ ਦੇ ਸਲਾਹਕਾਰ ਮੰਤਰੀ ਆਤਮਿਕ ਅਡੋਲਤਾ ਸੰਤੋਖ ਹਨ। ਗੁਰੂ ਪਿਆਰਿਓ, ਇਹ ਉਸ ਦੇ ਮੰਤਰੀ ਨੇ, ਆਤਮਿਕ ਅਡੋਲਤਾ, ਸੰਤੋਖ, ਧੀਰਜ, ਔਰ ਇਹ ਉਸ ਦੇ ਕਰਿੰਦੇ ਨੇ। ਇਹ ਉਸ ਦੇ ਕੰਮ ਨੂੰ ਹੋਰ ਵਧਾਉਣ ਲਈ ਰੱਬ ਦੇ ਭਗਤਾਂ ਦਾ ਨਿਸ਼ਾਨ ਭਾਵ ਝੰਡਾ ਧਰਮ ਹੈ, ਜਿਸ ਉੱਤੇ ਧੀਰਜ ਦਾ ਕੱਪੜਾ ਪਾਇਆ ਹੋਇਆ ਹੈ। ਇਸ ਤਰ੍ਹਾਂ ਦਾ ਰਾਜਾ ਅਟਲ ਰਾਜਾ ਹੈ, ਅਚਲ ਰਾਜਾ ਹੈ, ਜੋ ਡੋਲਦਾ ਨਹੀਂ। ਔਰ ਉਹ ਇਹ ਨਹੀਂ ਕਿ ਦੋ ਚਾਰ ਦਿਨ ਲਈ, ਦੋ ਚਾਰ ਸਾਲ ਲਈ ਰਾਜਾ ਹੁੰਦਾ ਹੈ, ਨਹੀਂ ਗੁਰੂ ਪਿਆਰਿਓ, ਉਹ ਸਦੀਵੀ ਰਾਜਾ ਹੈ। ਸੰਤ ਸਦੀਵੀ ਰਾਜੇ ਹੁੰਦੇ ਨੇ, ਹਮੇਸ਼ਾ ਦਾ ਰਾਜਾ ਹੈ ਸੰਤ, ਭਗਤ ਹਮੇਸ਼ਾ ਦਾ ਰਾਜਾ ਹੈ। ਸੰਤ ਜਨਾਂ ਦਾ ਆਤਮ ਪ੍ਰਕਾਸ਼ ਦੀ ਨਗਰੀ, ਸੰਤ ਜਨਾਂ ਦਾ ਵਾਸਾ ਆਤਮ ਪ੍ਰਕਾਸ਼ ਦੀ ਨਗਰੀ ਵਿੱਚ ਹੁੰਦਾ ਏ। ਇਹ ਨਗਰੀ ਉਸ ਦੀ ਰਾਜਧਾਨੀ ਏ। ਉਹ ਆਪਣੀ ਰਾਜਧਾਨੀ ਵਿੱਚ ਰਾਜ ਕਰਦੇ ਨੇ, ਆਤਮਿਕ ਅਡੋਲਤਾ ਵਿੱਚ, ਆਤਮਿਕ ਪ੍ਰਕਾਸ਼ ਦੀ ਨਗਰੀ ਵਿੱਚ ਉਹਨਾਂ ਦਾ ਵਾਸਾ ਹੁੰਦਾ ਏ ਔਰ ਇਹ ਨਗਰੀ ਉਹਨਾਂ ਦੀ ਰਾਜਧਾਨੀ ਹੈ। ਆਮ ਮਨੁੱਖ ਕੋਲ ਆਤਮਾ ਤਾਂ ਹੈ, ਪਰ ਆਤਮਾ ਵਿੱਚ ਵਾਸਾ ਨਹੀਂ ਹੁੰਦਾ। ਮਨੁੱਖ ਦੇ ਕੋਲ ਪ੍ਰਕਾਸ਼ ਤਾਂ ਹੈ, ਪਰ ਪ੍ਰਕਾਸ਼ ਵਿੱਚ ਵਾਸਾ ਨਹੀਂ ਹੁੰਦਾ। ਗੁਰੂ ਪਿਆਰਿਓ, ਸਾਰੀ ਜ਼ਿੰਦਗੀ ਮਨੁੱਖ ਆਪਣੇ ਘਰ ਤੋਂ ਬਾਹਰ ਰਹਿੰਦਾ ਏ, ਪਰ ਭਾਵ ਕਿ ਆਪਣੇ ਆਤਮਿਕ ਅਡੋਲਤਾ ਵਿੱਚ ਨਹੀਂ ਹੁੰਦਾ, ਆਪਣੇ ਅੰਦਰ ਅੰਤਰ ਆਤਮੇ ਵੱਲ ਉਹ ਝਾਤੀ ਨਹੀਂ ਮਾਰਦਾ। ਮਨੁੱਖ ਆਪਣੇ ਘਰ ਤੋਂ ਬਾਹਰ ਰਹਿੰਦਾ ਏ, ਆਪਣੇ ਨਿਜ ਘਰ ਸਥਾਨ ਤੋਂ ਬਾਹਰ ਰਹਿੰਦਾ ਏ। ਆਪਣੇ ਨਿੱਜ ਸਥਾਨ ਵਿੱਚ ਕੇਵਲ ਸੰਤ ਰਹਿੰਦੇ ਨੇ, ਕੇਵਲ ਭਗਤ ਰਹਿੰਦੇ ਨੇ। ਇਸ ਰਾਜੇ ਦੀ ਰਾਣੀ ਕੌਣ ਹੈ ਗੁਰੂ ਪਿਆਰਿਓ? ਦਇਆ ਹੀ ਇਸ ਦੀ ਰਾਣੀ ਹੈ।
ਇਹ ਰਾਜਾ ਜੋ ਸੰਤ ਜਦੋਂ ਵੀ ਸਿੰਘਾਸਣ ਤੇ ਬੈਠਦਾ ਏ ਔਰ ਜਿੱਥੇ ਵੀ ਬੈਠਦਾ ਏ, ਦਇਆ ਇਸ ਦੇ ਨਾਲ ਹੈ, ਇਹ ਰਾਣੀ ਇਸ ਦੇ ਨਾਲ ਹੈ, ਇਹਦਾ ਭੰਡਾਰਾ, ਇਹਦਾ ਤੋਸ਼ਾਖਾਨਾ ਭਾਗ ਹੈ, ਆਪਣੇ ਭਾਗ ਤੇ ਹੀ ਖੁਸ਼ ਹੈ, ਆਪਣੀ ਪਰਲਬਧ ਤੇ ਹੀ ਖੁਸ਼ ਨੇ ਸੰਤ। ਸੰਤਾਂ ਦੀ ਪਰਲਬਧ ਹੀ ਸੰਤਾਂ ਦਾ ਭੰਡਾਰ ਹੈ ਔਰ ਸੰਤਾਂ ਦਾ ਭੋਜਨ ਪ੍ਰੇਮ ਹੈ। ਪ੍ਰਮਾਤਮਾ ਦਾ ਨਾਮ ਸੰਤਾਂ ਦਾ ਭੋਜਨ ਹੈ। ਪ੍ਰੇਮ ਦਾ ਰਸ ਲੈਣਾ, ਪ੍ਰੇਮ ਦਾ ਰਸ ਦੇਣਾ। ਮਨੁੱਖ ਉਂਝ ਤਾਂ ਜੀਵਨ ਵਿੱਚ ਬਹੁਤ ਸਾਰੇ ਰਸ ਮਾਣਦਾ ਗੁਰੂ ਪਿਆਰਿਓ, ਪਰ ਪ੍ਰੇਮ ਦੇ ਰਸ ਤੋਂ ਮਨੁੱਖ ਅਕਸਰ ਵਾਂਝਾ ਹੀ ਰਹਿ ਜਾਂਦਾ। ਪ੍ਰੇਮ ਰਸ ਕੇਵਲ ਭਗਤਾਂ ਕੋਲ ਹੁੰਦਾ ਏ। ਜਿਸ ਨੂੰ ਪ੍ਰੇਮ ਰਸ ਮਿਲ ਜਾਏ, ਇਸ ਦੇ ਅੱਗੇ ਜਗਤ ਦੇ ਸਾਰੇ ਰਸ ਫਿੱਕੇ ਪੈ ਜਾਂਦੇ ਨੇ। ਪੂਰਨ ਤ੍ਰਿਪਤੀ ਉਸੇ ਨੂੰ ਨਸੀਬ ਹੁੰਦੀ ਹੈ ਜਿਸ ਦੇ ਕੋਲ ਪ੍ਰੇਮ ਦਾ ਰਸ ਹੈ। ਸੋ ਐਸਾ ਰਸ ਰਾਜਾ ਪ੍ਰੇਮ ਭਾਉ, ਪਿਆਰ ਭਾਉ ਦੇ ਭੋਜਨ ਦਾ ਹੀ ਰਸ ਮਾਣਦਾ ਏ ਔਰ ਇਸੇ ਨੂੰ ਹੀ ਥਾਂ ਥਾਂ ਤੇ ਵੰਡਦਾ ਏ। ਭਾਈ ਗੁਰਦਾਸ ਜੀ ਆਖਦੇ ਨੇ ਕਿ ਇਸ ਤਰ੍ਹਾਂ ਦੇ ਰਾਜੇ ਦੀ ਰਾਜਨੀਤੀ ਕੀ ਹੈ? ਪ੍ਰੀਤ ਦੀ ਰੀਤ ਚਲਾਉਣੀ, ਪ੍ਰੀਤ ਦੀ ਰੀਤ ਦਾ ਪ੍ਰਸਾਰ ਕਰਨਾ, ਪ੍ਰੀਤ ਦੀ ਰੀਤ ਚਲਾਉਣੀ, ਹਰ ਇੱਕ ਨਾਲ ਪ੍ਰੀਤ ਪਾਉਣੀ, ਹਰ ਇੱਕ ਨਾਲ ਸੰਬੰਧ ਜੋੜਨੇ, ਹਰ ਇੱਕ ਨਾਲ ਪਿਆਰ ਨਾਲ ਬੋਲਣਾ, ਹਰ ਇੱਕ ਨਾਲ ਪਿਆਰ ਨਾਲ ਰਹਿਣਾ, ਹਰ ਇੱਕ ਨਾਲ ਸੰਬੰਧ ਪਿਆਰ ਨਾਲ ਜੋੜਨੇ, ਇਹ ਇਸ ਦੀ ਰਾਜਨੀਤੀ ਹੈ। ਗੁਰੂ ਪਿਆਰਿਓ, ਜਿਸ ਦੇ ਜਿਸ ਬੰਦੇ ਦੇ ਜਿੰਨੇ ਜ਼ਿਆਦਾ ਮਿੱਤਰ ਹੋਣਗੇ, ਉਸ ਦਾ ਉਨਾ ਹੀ ਸਭ ਤੋਂ ਵੱਡਾ ਸਵਰਗ ਹੈ, ਔਰ ਜਿਸ ਮਨੁੱਖ ਦੇ ਜਿੰਨੇ ਜ਼ਿਆਦਾ ਦੁਸ਼ਮਣ ਹੋਣਗੇ, ਉਹਦਾ ਨਰਕ ਵੀ ਉਨਾ ਹੀ ਵੱਡਾ ਹੈ। ਜਿਸ ਬੰਦੇ ਦੇ ਗਲੀਆਂ ਦੇ ਕੱਖ ਵੀ ਵੈਰੀ ਨੇ, ਉਹ ਤਾਂ ਅੱਠੇ ਪਹਿਰ ਨਰਕ ਵਿੱਚ ਜੀ ਰਿਹਾ, ਉਹ ਤਾਂ ਅੱਠੇ ਪਹਿਰ ਨਰਕ ਵੀ ਦੀ ਅਗਨ ਵਿੱਚ ਸੜ ਰਿਹਾ ਹੈ। ਉਹ ਸੰਤ ਜਨ ਹਰ ਇੱਕ ਨਾਲ ਪਿਆਰ ਕਰਦੇ ਨੇ ਔਰ ਉਹ ਐਸੇ ਰਾਜੇ ਨੇ, ਪ੍ਰੀਤ ਦੀ ਰੀਤ ਚਲਾਉਂਦੇ ਨੇ। ਇਹ ਉਹਨਾਂ ਦੀ ਰਾਜਨੀਤੀ ਹੈ ਔਰ ਪ੍ਰੀਤ ਨਾਲ ਹੀ ਸੰਬੰਧ ਜੁੜਦੇ ਨੇ ਗੁਰੂ ਪਿਆਰਿਓ। ਸੋ ਸੰਤ ਜਨ ਹਰ ਇੱਕ ਨਾਲ ਪਿਆਰ ਨਾਲ ਸੰਬੰਧ ਜੋੜਦੇ ਨੇ, ਪ੍ਰੀਤ ਨਾਲ ਸੰਬੰਧ ਜੋੜਦੇ ਨੇ। ਇਸ ਤਰ੍ਹਾਂ ਦਾ ਜੋ ਰਾਜਾ ਹੈ, ਉਸ ਦੇ ਅੰਤਰ ਆਤਮੇ ਵਿੱਚ ਅਨਹਦ ਧੁਨ ਸਦਾ ਵੱਜਦੀ ਹੈ।
ਔਰ ਉਸ ਦੇ ਅੰਤਰ ਆਤਮੇ ਵਿੱਚ ਅਨਹਦ ਧੁਨ ਦਾ ਬਾਜਾ, ਅਨਹਦ ਧੁਨ ਦਾ ਨਗਾਰਾ ਅੱਠੇ ਪਹਿਰ ਵੱਜਦਾ ਰਹਿੰਦਾ ਹੈ। ਗੁਰੂ ਪਿਆਰਿਓ, ਪਰਮਾਤਮਾ ਦੇ ਨਾਮ ਦੀ ਮਸ਼ਾਲ ਉਸ ਦੇ ਅੰਤਰ ਆਤਮੇ ਵਿੱਚ ਸਦਾ ਜਗਦੀ ਰਹਿੰਦੀ ਹੈ। ਅਨਹਦ ਦੀ ਗੂੰਜ ਉਸ ਦੇ ਅੰਦਰੋਂ ਹਰ ਵੇਲੇ ਆਉਂਦੀ ਹੈ। ਇੱਕ ਰਸ ਅਨਹਦ ਬਾਜੇ ਵੱਜਦੇ ਨੇ ਔਰ ਸਹੀ ਮਾਇਨਿਆਂ ਵਿੱਚ ਜੋ ਰੱਜਿਆ ਹੋਇਆ ਹੈ, ਕੇਵਲ ਉਹੀ ਉਹੀ ਹੈ ਜੋ ਆਤਮ ਪ੍ਰਕਾਸ਼ ਵਿੱਚ ਜੀ ਰਿਹਾ ਹੈ, ਜੋ ਸ਼ਿਵ ਨਗਰੀ ਵਿੱਚ ਜੀ ਰਿਹਾ ਹੈ, ਉਹੀ ਰਾਜਾ ਹੈ, ਉਹੀ ਰੱਜਿਆ ਹੋਇਆ ਹੈ, ਉਹੀ ਰਾਜਾ ਹੈ। ਔਰ ਇਹ ਅਵਸਥਾ ਪਰਮਾਤਮਾ ਦਾ ਨਾਮ ਸੁਣਨ ਨਾਲ ਪ੍ਰਾਪਤ ਹੁੰਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਵਾਸਤੇ ਸਾਹਿਬ ਫਰਮਾਉਂਦੇ ਨੇ, ਸੁਣੈ ਸੇਖ ਪੀਰ ਪਾਤਸ਼ਾਹ। ਪਰਮਾਤਮਾ ਦਾ ਨਾਮ ਸੁਣਦਿਆਂ ਹੀ ਮਨੁੱਖ ਸ਼ੇਖ ਭਾਵ ਮੁਖੀ ਬਣ ਜਾਂਦਾ ਏ, ਪੀਰ ਬਣ ਜਾਂਦਾ ਏ ਔਰ ਬਾਦਸ਼ਾਹ ਬਣ ਜਾਂਦਾ ਏ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਸੁਣਿਆ ਅੰਧੇ ਪਾਵੈ ਰਾਹ। ਜੋ ਅਗਿਆਨੀ ਨੇ, ਪਰਮਾਤਮਾ ਦਾ ਨਾਮ ਸੁਣਨ ਨਾਲ ਉਸ ਨੂੰ ਵੀ ਪਰਮਾਤਮਾ ਦਾ ਮਾਰਗ ਮਿਲ ਜਾਂਦਾ ਏ। ਉਂਝ ਵੀ ਅੰਧੇ ਹੀ ਉਂਝ ਵੀ ਅੰਧੇ ਦੀ ਰਹਿਨੁਮਾਈ ਆਵਾਜ਼ ਹੀ ਕਰ ਸਕਦੀ ਹੈ। ਗੁਰੂ ਪਿਆਰਿਓ, ਜੇ ਅਸੀਂ ਅੰਧੇ ਨੂੰ ਆਵਾਜ਼ ਮਾਰੀਏ ਤਾਂ ਉਹ ਆਵਾਜ਼ ਦੀ ਹੀ ਸੇਧ ਵਿੱਚ ਚੱਲ ਪੈਂਦਾ ਏ। ਔਰ ਜੋ ਮਨੁੱਖ ਆਤਮਿਕ ਤੌਰ ਤੇ ਅੰਧਾ ਹੈ, ਆਤਮਿਕ ਤੌਰ ਤੇ ਅਗਿਆਨੀ ਹੈ, ਉਹ ਵੀ ਗੁਰੂ ਦੇ ਸ਼ਬਦ ਦੀ ਆਵਾਜ਼ ਦੇ ਨਾਲ ਹੀ, ਸ਼ਬਦ ਦੀ ਧੁਨ ਨਾਲ ਪਰਮਾਤਮਾ ਦੇ ਮਾਰਗ ਤੇ ਚੱਲ ਪੈਂਦਾ ਏ। ਸੁਣਿਆ ਹਾਥ ਹੋਵੇ ਅਸਗਾ ਅਥਾਹ ਸਾਗਰ ਸੰਸਾਰ, ਹੱਥ ਵਰਗਾ ਹੋ ਜਾਂਦਾ ਏ। ਭਾਵ ਉਹ ਮਨੁੱਖ ਪਰਮਾਤਮਾ ਦਾ ਨਾਮ ਜੋ ਸੁਣ ਲੈਂਦਾ ਏ, ਉਹ ਸੰਸਾਰ ਦੀ ਮਿਣਤੀ ਕਰ ਲੈਂਦਾ ਏ, ਉਸ ਨੂੰ ਖੰਡਾਂ ਬ੍ਰਹਮੰਡਾਂ ਦਾ ਗਿਆਨ ਹੋ ਜਾਂਦਾ ਏ। ਹਰ ਇੱਕ ਉਸ ਨੂੰ ਹਰ ਇੱਕ ਚੀਜ਼ ਦਾ ਜਾਇਜ਼ਾ ਨਸੀਬ ਹੋ ਜਾਂਦਾ ਏ, ਉਸ ਨੂੰ ਅਸਲੀਅਤ ਦਾ ਪਤਾ ਚੱਲ ਜਾਂਦਾ ਏ। ਗੁਰੂ ਪਿਆਰਿਓ, ਸੰਸਾਰ ਕੀ ਹੈ, ਨਿਰੰਕਾਰ ਕੀ ਹੈ, ਇਹ ਪੂਰਨ ਤੌਰ ਤੇ ਉਸ ਨੂੰ ਬੋਧ ਪ੍ਰਾਪਤ ਹੋ ਜਾਂਦਾ ਏ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ।
ਪਰਮਾਤਮਾ ਦਾ ਨਾਮ ਸੁਣਦਿਆਂ ਹੀ ਉਹਦੇ ਪਾਪ ਨਾਸ ਹੋ ਜਾਂਦੇ ਨੇ, ਉਹਦੇ ਦੁੱਖ ਨਾਸ ਹੋ ਜਾਂਦੇ ਨੇ। ਇਸ ਵਾਸਤੇ ਉਹਦੇ ਅੰਦਰ ਸਦੀਵੀ ਖੇੜਾ ਬਣਿਆ ਰਹਿੰਦਾ ਏ, ਉਸ ਦੇ ਅੰਦਰ ਸਦੀਵੀ ਵਿਕਾਸ ਜਨਮ ਲੈਂਦਾ ਏ, ਉਸ ਦੇ ਅੰਦਰ ਆਨੰਦ ਬਣ ਜਾਂਦਾ ਏ। ਪਰਮਾਤਮਾ ਦਾ ਨਾਮ ਸੁਣਦਿਆਂ ਸੁਣਦਿਆਂ ਜੋ ਦੈਵੀ ਸੰਪਤੀ ਜੋ ਦੈਵੀ ਸੰਪਦਾ ਮਨੁੱਖ ਦੀ ਝੋਲੀ ਵਿੱਚ ਪੈਂਦੀ ਹੈ। ਗੁਰੂ ਪਿਆਰਿਓ, ਇਹਨਾਂ ਚਾਰ ਪੌੜੀਆਂ ਵਿੱਚ ਮੇਰੇ ਸਤਿਗੁਰ ਸੁਣਨ ਦੀ ਮਹਾਨਤਾ ਦੱਸਦੇ ਨੇ ਔਰ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੇ ਸੁਣਨ ਦਾ ਜੋ ਜ਼ਿਕਰ ਕੀਤਾ ਏ, ਚਾਰ ਪੌੜੀਆਂ ਵਿੱਚ ਗੁਰੂ ਦਾ ਸ਼ਬਦ ਸੁਣਨ ਦੀ ਇੰਨੀ ਵੱਡੀ ਮਹਾਨਤਾ ਦੱਸੀ ਹੈ। ਗੁਰੂ ਨਾਨਕ ਦੇਵ ਜੀ ਇਸ ਨੂੰ ਬਾਰ-ਬਾਰ ਦੁਹਰਾਉਂਦੇ ਨੇ ਕਿ ਧਰਮ ਦੇ ਮਾਰਗ ਉੱਤੇ ਚੱਲਣਾ ਪਹਿਲਾ ਕਦਮ ਸੁਣਨਾ ਹੈ। ਜੋ ਸੁਣਨ ਦੀ ਸਮਰੱਥਾ ਪ੍ਰਾਪਤ ਕਰ ਲੈਂਦਾ ਏ, ਮਾਨੋ ਉਹ ਧਰਮ ਦੇ ਮਾਰਗ ਤੇ ਚੱਲ ਪਿਆ ਏ। ਜਿੰਨਾ ਜ਼ਿਆਦਾ ਕੋਈ ਗੁਰੂ ਦਾ ਸ਼ਬਦ ਸੁਣ ਰਿਹਾ ਏ, ਉਨੀ ਉਸ ਦੀ ਗਤੀ ਹੋ ਰਹੀ ਹੈ। ਜਿੰਨਾ ਜ਼ਿਆਦਾ ਮਨੁੱਖ ਗੁਰੂ ਦਾ ਸ਼ਬਦ ਸੁਣ ਰਿਹਾ ਏ, ਉਨੇ ਜ਼ਿਆਦਾ ਉਸ ਦੇ ਅੰਦਰ ਅਧਿਆਤਮਕ ਗੁਣ ਪੈਦਾ ਹੋਣਗੇ। ਗੁਰੂ ਪਿਆਰਿਓ, ਜਿਸ ਦੇ ਅੰਦਰ ਜਿੰਨਾ ਸਰੋਤ ਸ਼ਕਤੀ ਦਾ ਵਾਧਾ ਪੈਦਾ ਹੋ ਗਿਆ ਹੈ, ਉਹ ਮਨੁੱਖ ਉਹਨਾਂ ਉਨਾ ਹੀ ਪ੍ਰਮਾਤਮਾ ਦੇ ਮਾਰਗ ਤੇ ਗਮਨ ਕਰ ਜਾਂਦਾ ਏ ਔਰ ਇਸ ਤਰੀਕੇ ਨਾਲ ਚੱਲਦਿਆਂ ਚੱਲਦਿਆਂ ਇੱਕ ਦਿਨ ਲੀਨਤਾ ਨਸੀਬ ਹੋ ਜਾਂਦੀ ਹੈ ਔਰ ਇਸ ਤਰ੍ਹਾਂ ਚੱਲਦਿਆਂ ਚੱਲਦਿਆਂ ਪ੍ਰਮਾਤਮਾ ਦੀ ਪ੍ਰਾਪਤੀ ਨਸੀਬ ਹੋ ਜਾਂਦੀ ਹੈ। ਗੁਰੂ ਪਿਆਰਿਓ, ਇਹ ਮਨੁੱਖਾ ਜੀਵਨ ਮਿਲਿਆ ਏ ਪਰਮਾਤਮਾ ਨੂੰ ਪਾਉਣ ਦੇ ਲਈ ਔਰ ਗੁਰੂ ਦੇ ਸ਼ਬਦ ਰਾਹੀਂ ਪਰਮਾਤਮਾ ਨਾਲ ਅਸੀਂ ਡੂੰਘੀ ਸਾਂਝ ਪਾਉਣੀ ਹੈ ਤਾਂ ਕਿ ਸਾਡਾ ਜੱਗ ਤੇ ਆਉਣਾ ਸਫਲ ਹੋ ਜਾਵੇ। ਜੋ ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ, ਜੋ ਸਤਿਗੁਰਾਂ ਨੇ ਬੁਲਾਇਆ ਸੋ ਬੋਲਿਆ ਗਿਆ ਔਰ ਬੋਲਦਿਆਂ ਵਕਤ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ। ਗੁਰੂ ਪਿਆਰਿਓ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸਤਿਗੁਰ ਸੁਰ ਤੇ ਸਵਰਟ ਸੇਵਾ ਤੇ ਸਿਮਰਨ ਕਰਨ ਦਾ ਬਲ ਬਖਸ਼ਣ। ਔਰ ਜੋ ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ ਔਰ ਪ੍ਰੋਫੈਸਰ ਸਾਹਿਬ ਸਿੰਘ ਜੀ ਪਾਸੋਂ ਔਰ ਪੰਥ ਰਤਨ ਸੰਤ ਸਿੰਘ ਜੀ ਮਸਕੀਨ ਜੀ ਪਾਸੋਂ ਜੋ ਦਾਸ ਨੇ ਪ੍ਰੇਰਣਾ ਲਈ ਹੈ, ਸੋ ਵਿਚਾਰ ਸੰਗਤ ਨਾਲ ਸਾਂਝੇ ਕੀਤੇ ਨੇ। ਸਾਡਾ ਸੁਣਾਇਆ ਹੋਇਆ, ਤੁਹਾਡਾ ਸੁਣਿਆ ਹੋਇਆ ਸਾਰਿਆਂ ਦੇ ਹਿਰਦੇ ਵਿੱਚ ਵਸੇ ਔਰ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।